ਪੁਲਿਸ ਦਾ ਵੱਡਾ ਅਫਸਰ, DGP ਚਹਿਲ ਉਹਦਾ ਨਾਂ ਸੀ, DGP police ਦਾ ਵੱਡਾ ਅਫਸਰ। ਉਹ ਕਿਸੇ ਫਕੀਰ ਨੂੰ ਮਿਲਿਆ, ਸਨਾਤਨ ਧਰਮ ਦਾ ਫਕੀਰ ਸੀ ਉਹ। ਫਕੀਰ ਨੂੰ ਮਿਲਿਆ, ਉਹਦੇ ਕੋਲ ਬੜੇ ਲੋਕ ਜਾਂਦੇ ਸੀ ਤੇ ਬਾਣੀ ਨਾਲ ਜੋੜਦਾ ਸੀ। ਜੋੜਨਹਾਰੋ ਸੰਤ। ਸੰਤ ਵੀ ਉਹੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦਾ। ਮਾਫ ਕਰਨਾ, ਜਿਹੜਾ ਆਪਣੇ ਪੈਰਾਂ ਨਾਲ ਜੋੜਦਾ ਉਹ ਸਾਧੂ ਨਹੀਂ ਹੈ। ਲੜ ਲੱਗਣਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ, ਸੰਗਤ ਕਰਨੀ ਹੈ ਗੁਰਮੁਖਾਂ ਦੀ, ਸਾਧੂਆਂ ਦੀ ਸੰਗਤ ਕਰਨੀ ਹੈ, ਜਿੱਥੋਂ ਚੰਗਾ ਗਿਆਨ ਮਿਲਦਾ ਹੋਵੇ। ਉਹਨੇ ਆਪਣੀ ਕਿਤਾਬ ਵਿੱਚ ਲਿਖਿਆ, ਕਹਿੰਦਾ ਜਦੋਂ ਇੰਨੇ ਲੋਕ ਉਹਦੇ ਕੋਲ ਜਾਂਦੇ ਸੀ, ਮੇਰੀ ਡਿਊਟੀ ਲੱਗੀ ਉੱਥੇ, ਕਿਉਂਕਿ ਵੱਡੇ ਵੱਡੇ ਲੋਕ ਆਉਂਦੇ ਸੀ। ਮੈਂ ਵੀ ਗਿਆ, ਜਦੋਂ ਮੈਂ ਵੇਖਿਆ, ਮੈਂ ਕੋਲ ਗਿਆ ਵੀ ਮੈਨੂੰ ਵੀ ਦੱਸੋ ਜੀ, ਮੈਨੂੰ ਵੀ ਕੋਈ ਸਿੱਧੇ ਰਸਤੇ ਪਾਓ। ਉਹ ਕਹਿੰਦਾ, ਕਿਹਨੂੰ ਮੰਨਦਾ ਤੂੰ? ਕਹਿੰਦਾ, ਮੈਂ ਗੁਰੂ ਨਾਨਕ ਨੂੰ ਮੰਨਦਾ। ਆਖੋ ਸਤਨਾਮ ਕਹਿੰਦਾ, ਫਿਰ ਤੈਨੂੰ ਲੱਜ ਨਹੀਂ ਆਉਂਦੀ, ਤੂੰ ਮੇਰੇ ਅੱਗੇ ਝੋਲੀ ਫੈਲਾ ਰਿਹਾ ਹੈ?
ਸ੍ਰੀ ਵਾਹਿਗੁਰੂ।
ਕਹਿੰਦਾ ਜੀ ਫੇਰ ਵੀ ਦੱਸੋ ਤੇ ਸਹੀ ਕੁਛ। ਕਹਿੰਦੇ ਚੰਗਾ ਕਾਗਜ਼ ਤੇ ਕਲਮ ਲੈ ਕੇ ਆ। ਉਹਨੇ ਨਾ ਕਹਿੰਦੇ ਮੂਲ ਮੰਤਰ ਲਿਖ ਕੇ ਦਿੱਤਾ ਕਾਗਜ਼ ਤੇ। ਆਖੋ ਸਤਨਾਮ ਲੈ ਜਪਿਆ ਕਰ ਦਿਨ ਰਾਤ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ।
ਸ੍ਰੀ ਵਾਹਿਗੁਰੂ।
ਪਿਆਰਿਓ, ਪਹਿਲੀ ਪੌੜੀ ਦਾ ਪਾਠ ਹੀ ਕਰਦੇ ਰਹੀਏ ਕਿਤੇ, ਮੂਲ ਮੰਤਰ ਗੁਰਮੰਤਰ ਕਰਦੇ ਰਹੀਏ। ਇਹ ਉਸਤਤ ਹੈ, ਵਡਿਆਈ ਹੈ। ਕੀ ਫਾਇਦਾ ਨਸ਼ਿਆਂ ਵਿਸ਼ਿਆਂ ਵਿੱਚ, ਜਿਹਨੇ ਜੀਵਨ ਵਿਗਾੜ ਦੇਣਾ, ਜਿਹਨੇ ਜੀਵਨ ਬਰਬਾਦ ਕਰ ਦੇਣਾ ਹੈ। ਚੰਗੇ ਪਾਸੇ ਤੁਰੀਏ ਤੇ ਸਾਡਾ ਫਿਰ ਸਾਨੂੰ ਵੇਖ ਕੇ ਸਾਡੇ ਬੱਚਿਆਂ ਨੇ ਉਹੇ ਜੇ ਬਣਨਾ। ਸਾਡੇ ਬੱਚੇ ਸਾਨੂੰ ਵੇਖਦੇ ਆ ਵੀ ਮੇਰਾ ਪਿਤਾ ਜੀ ਕੀ ਕਰਦਾ, ਸਵੇਰੇ ਉੱਠ ਕੇ ਕਿੱਥੇ ਜਾਂਦਾ, ਕੰਮ ਕਿਵੇਂ ਕਰਦਾ, ਕਿਹੋ ਜੀਆਂ ਗੱਲਾਂ ਕਰਦਾ, ਕਿਹੋ ਜੀ ਬੋਲੀ ਬੋਲਦਾ। ਸਾਡੇ ਬੱਚੇ ਵੇਖਦੇ ਆ, ਫਿਰ ਉਵੇਂ ਉਵੇਂ ਕਰਦੇ ਆ।